ਦੇ ਵਿੱਚ ਨਾ ਸਟਾਫ ਦੀਆਂ ਕੋਰੀਆਂ ਇਵਨ ਕਿ کئی ਜਗ੍ਹਾ ਤੋਂ ਸਟਾਫ ਵੀ ਨਿਕਲ ਰਹੇ ਨੇ ਕੁਝ ਮੁਲਾਜ਼ਮਾਂ ਨੂੰ ਮਤਲਬ ਕਰੰਟ ਆਉਣ ਦਾ ਵੀ ਡਰ ਰਹਿ ਰਿਹਾ ਹੈ ਕੰਪਿਊਟਰ ਵੀ ਖਰਾਬ ਹੋ ਰਹੇ ਨੇ ਸਾਡੇ ਇਹ ਭਾਗਾ ਮਤਲਬ ਜਿਹਦੇ ਵਿੱਚ ਅਸੀਂ ਬੰਦ ਕਰਕੇ ਮਤਲਬ ਬੈਠ ਨਹੀਂ ਸਕਦੇ ਜਿਵੇਂ ਬਾਕੀ ਵਿਭਾਗਾਂ ਦੇ ਬੰਦੇ ਮਤਲਬ ਛੁੱਟੀਆਂ ਵਗੈਰਾ ਜਿਵੇਂ ਚਲਦੀਆਂ ਨੇ ਉਹ ਘਰੇ ਬੈਠੇ ਨੇ ਪਰ ਸਾਨੂੰ 24 ਘੰਟੇ ਡਿਊਟੀ ਕਰਨੀ ਪੈਂਦੀ ਹੈ ਬਿਜਲੀ ਤੋਂ ਬਿਨਾਂ ਪੰਜਾਬ ਵਿੱਚ ਹੜ ਵਰਗੇ ਹਾਲਾਤ ਪੈਦਾ ਹੋਣ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਅਸੁਰੱਖਿਤ ਇਮਾਰਤਾਂ ਲਗਾਤਾਰ ਖਾਲੀ ਕਰਵਾਈਆਂ ਜਾ ਰਹੀਆਂ ਹਨ ਦੂਜੇ ਪਾਸੇ ਬਰਨਾਲਾ ਬਿਜਲੀ ਵਿਭਾਗ ਦੇ ਅਧਿ ਵਰਦੇ ਮੀਂਹ ਵਿੱਚ ਵੀ ਚੌਂਦੀਆ ਛੱਤਾ ਥੱਲੇ ਕੰਮ ਕਰਨ ਲਈ ਹੋ ਰਹੇ ਹਨ ਮਜ਼ਦੂਰ ਉਹਨਾਂ ਕਿਹਾ ਕਿ ਚੌਂਦੀਆ ਛੱਤਾ ਕਾਰਨ ਕੰਪਿਊਟਰ ਪ੍ਰਿੰਟਰ ਅਤੇ ਹੋਰ ਸਮਾਨ ਹੋ ਰਿਹਾ ਹੈ ਖਰਾਬ ਦਫ਼ਤਰ ਦੀ ਬਿਲਡਿੰਗ ਦੀ ਹਾਲਤ ਇੰਨੀ ਕੁ ਜ਼ਿਆਦਾ ਮਾੜੀ ਹੈ ਕਿ ਛੱਤ ਦੇ ਡਿੱਗਣ ਦਾ ਡਰ ਅਧਿਕਾਰੀਆਂ ਵੱਲੋਂ ਬਿਲਡਿੰਗ ਦੀ ਮੁਰੰਮਤ ਅਤੇ ਸੁਰੱਖਿਤ ਇਮਾਰਤ ਦੀ ਕੀਤੀ ਗਈ ਮੰਗ ਲਗਾਤਾਰ ਹੋ ਰਹੀ ਬਰਸਾਤ ਦੇ ਵਿੱਚ ਵੀ ਅਸੀਂ 24 ਘੰਟੇ ਦੇ ਰਹੇ ਹਾਂ ਆਪਣੀ ਬਿਊਟੀ ਇਸ ਮੌਕੇ ਗੱਲਬਾਤ ਕਰਦਿਆਂ ਅਧਿਕਾਰੀਆਂ ਨੇ ਕਿਹਾ ਕਿ ਸਾਡੇ ਦਫ਼ਤਰ ਦੀ ਹਾਲਤ ਬਹੁਤ ਖਸਤਾ ਹੋ ਗਈ ਹੈ ਥਾਂ ਥਾਂ ਤੇ ਤਰੇੜਾ ਹਨ ਲਗਾਤਾਰ ਪਾਣੀ ਚੋ ਰਿਹਾ ਹੈ ਸਾਨੂੰ ਜਾਨੀ ਨੁਕਸਾਨ ਦਾ ਡਰ ਸਤੋਂ ਲੱਗਾ ਹੈ ਅੰਦੀਸਰ ਕੀ ਨਾ ਮੇਰੀ ਤੇ ਆਪਣਾ ਕੀ ਪ੍ਰੋਬਲਮ ਆ ਰਹੀ ਕਿਤੇ ਕਰੀਏ ਆਪਾਂ ਮੇਰਾ ਨਾਮ ਗਰਵਜਨ ਸਿੰਘ ਦਿਹਾਤੀ ਸਬ ਡਿਵੀਜ਼ਨ ਬਰਨਾਲਾ ਜਈ ਪਤਾਰ ਜਿਹੀ ਕੰਮ ਕਰਦੇ ਆ ਸਾਡੇ ਦਫ਼ਤਰਾਂ ਦੀ ਜਿਹੜੀ ਹਾਲਤ ਤਾਂ ਬਹੁਤ ਖਸਤਾ ਮਤਲਬ ਥਾਂ ਥਾਂ ਤੋਂ ਮਤਲਬ ਟ੍ਰੇਡਾ ਨੇ ਪਾਣੀ ਚੋੜ ਰਿਹਾ ਬੈਠਣ ਨੂੰ ਥਾਂ ਨਹੀਂ ਹੈਗੀ ਬਹੁਤ ਬੁਰੀ ਹਾਲਤ ਆ ਇਸ ਦਾ ਮਤਲਬ ਕੱਲ ਨੂੰ ਜੇ ਕੋਈ ਜਾਨੀਮਾਲੀ ਨੁਕਸਾਨ ਹੁੰਦਾ ਤਾਂ ਕੌਣ ਜ਼ਿੰਮੇਵਾਰ ਆ ਸਾਨੂੰ ਕਿਸੇ ਵੀ ਤਰੀਕੇ ਨਾਲ ਕੰਮ ਕਰਨ ਲਈ ਮਤਲਬ ਬੈਠਣ ਲਈ ਕੋਈ ਥਾਂ ਨਹੀਂ ਪ੍ਰੋਪਰ ਤੇ ਨਾ ਹੀ ਕੋਈ ਸਾਡੇ ਕੋਲੇ ਕਿਸੇ ਤਰ੍ਹਾਂ ਦੀ ਇੱਥੇ ਸਾਨੂੰ ਸਹੂਲਤ ਆ ਅਸੀਂ ਆਪਣੇ ਤੌਰ ਤੇ ਆਪਣੇ ਪੱਧਰ ਤੇ ਉੱਪਰ ਛੱਤਾਂ ਦੇ ਉੱਤੇ ਕਾਗਜ਼ ਵਗੈਰਾ ਪਾ ਕੇ ਮਤਲਬ ਉਹਨੂੰ ਪਾਣੀ ਨੂੰ ਰੋਕ ਕੇ ਮਤਲਬ ਕੁਝ ਟਾਈਮ ਲਈ ਇੱਥੇ ਕੰਮ ਕਰ ਰਹੇ ਹਾਂ ਤੇ ਸਾਨੂੰ ਦਿੱਕਤ ਬਹੁਤ ਜ਼ਿਆਦਾ ਆ ਰਹੀ ਹੈ ਜੀ ਮਤਲਬ ਜਿਵੇਂ ਜਿਵੇਂ ਸਾਡਾ ਵੀ ਦਿੱਕਤ ਪੂਰੇ ਪੰਜਾਬ 'ਚ ਆ ਰਹੀ ਹੈ ਤੇ ਆਪਣੇ ਡੀਸੀ ਬਰਨਾਲਾ ਵੱਲੋਂ ਵੀ ਇਹ ਲਾਂ ਦਿੱਤਾ ਹੈ ਕਿ ਦਿੱਥੇ ਵੀ ਬਿਲਡਿੰਗਾਂ ਦੀ ਹਾਲਤ ਨਾਜ਼ੁਕ ਹੈ ਉੱਥੇ ਨਾ ਰਿਆ ਜਾਵੇ ਪਰ ਜਿਹੜੇ ਸਰਕਾਰੀ ਮੁਲਾਜ਼ਮ ਹੈ ਬਿਜਲੀ ਵਿਭਾਗ ਦੇ ਉਨਮ ਉਹੀ ਮਾੜੀ ਹਾਲਤ ਵਿੱਚ ਹੀ ਰਹਿਣਾ ਪਾਇਆ ਪੈ ਰਹੇ ਨੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਜੀ ਅਸੀਂ ਇੱਟੇ ਤਤ ਪਰ ਰਹਿੰਦੇ ਆ ਕਿ ਸਪਲਾਈ ਦੇਣ ਲਈ ਸ਼ਹਿਰ ਦੇ ਵਿੱਚ ਵੀ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ ਬਿਜਲੀ ਸੰਬੰਧੀ ਪਰੰਤੂ ਜਿਹੜੇ ਸਾਡੇ ਬਿਲਡਿੰਗਾਂ ਨੇ ਬਿਲਡਿੰਗਾਂ ਦੇ ਹਾਲਾਤ ਜੀ ਦੀ ਕੀ ਨੇ ਉਹ ਬਹੁਤ ਖਸਤਾ ਹੋ ਚੁੱਕੇ ਨੇ ਸਾਰੇ ਚੀਜ਼ਾਂ ਦੇ ਕਵਰੇਜ ਨੇ ਸਾਰੇ ਚੋ ਰਹੇ ਨੇ ਰਿਕਾਰਡ ਜਿਹੜਾ ਸਾਰਾ ਮਤਲਬ ਅਸੀਂ ਬਹੁਤ ਮੁਸ਼ਕਲ ਤਰੀਕੇ ਨਾਲ ਸਾਫ-ਸਾਫ ਕੇ ਰੱਖ ਰਹੇ ਹਾਂ ਕੰਪਿਊਟਰ ਪ੍ਰਿੰਟਰ ਵਗੈਰਾ ਸਭ ਤੇ ਪਾਣੀ ਭਰ ਗਿਆ ਹੈ ਐਕਚੁਅਲੀ ਦੀ ਗੱਲ ਪ੍ਰੋਬਲਮ ਇਹ ਹੈ ਜੀ ਜਿਹੜਾ ਸਾਡਾ ਦਫ਼ਤਰ ਹੈਗਾ ਇਹੇ ਛੱਤ ਨੇ ਨਾਲੋਂ ਕਾਫੀ ਨੀਮਾਗਾ ਜਦੋਂ ਵੀ ਮੀਂਹ ਪੈਂਦਾਗਾ ਤਾਂ ਜਿਹੜਾ ਛੜਕਾ ਵਾਲਾ ਪਾਣੀ ਉਹ ਵੀ ਵਿੱਚ ਐਂਟਰ ਹੋ ਜਾਂਦਾਗਾ ਜਿਹੜਾ ਕਮਰਿਆਂ ਦੇ ਵਿੱਚ ਭਰ ਜਾਂਦਾਗਾ ਜੀ ਉੱਪਰੋਂ ਜਿਹੜਾ ਬਾਰਿਸ਼ ਦਾ ਪਾਣੀ ਆਉਂਦਾ ਉਹ ਛੱਤਾਂ ਰਾਹੀਂ ਵੀ ਵਿੱਚ ਐਂਟਰ ਕਰਦਾਗਾ ਜਿਸ ਦੇ ਕਰਕੇ ਅਸੀਂ ਬਹੁਤ ਹੀ ਬੱਦਰ ਹਾਲਾਤਾਂ ਦੇ ਵਿੱਚ ਜਿਹੜੀਆਂ ਅਸੀਂ ਸਰਵਾਮਾ ਮਤਲਬ ਹਹੀਆ ਕਰਵਾ ਰਹੇ ਹਾਂਗੇ ਸੋ ਸਰਕਾਰ ਨੂੰ ਵੀ ਅਪੀਲ ਆ ਗਈ ਤੇ ਜਿਹੜੀਆਂ ਸਾਡੀਆਂ ਇਹ ਬਿਲਡਿੰਗਾਂ ਨੇ ਜੀ ਇਹ ਅਨਸਿਵਡ ਡਿclare ਹੋਈਆਂ ਵੀਆਂ ਨੇ ਪਰ ਸਾਡੇ ਕੋਲੇ ਕੋਈ ਹੋਰ ਸਾਧਨ ਨਹੀਂ ਹੈਗਾਗਾ ਸਾਡੇ ਕੋਲ ਸਿਰਫ ਇਹੀ ਬਿਲਡਿੰਗਾਂ ਨੇ ਜਿਹਦੇ ਵਿੱਚ ਅਸੀਂ ਕਜਾਰਾ ਕਰ ਰਹੇ ਹਾਂਗੇ ਇਸ ਤੋਂ ਬਿਨਾਂ ਸਾਡੇ ਕੋਲ ਵੀ ਹੋਰ ਆਪਸ਼ਨ ਨਹੀਂ ਹੈਗੇ ਜਿੱਥੇ ਅਸੀਂ ਜਾ ਕੇ ਬੈਠ ਜਾਈਏ ਪਰੰਤੂ ਇਹ ਅਨਸੇਵ ਬਿਲਡਿੰਗਾਂ ਦੇ ਵਿੱਚ ਰਹਿ ਕੇ ਅਸੀਂ ਇਹ ਆਪਣਾ ਜਿਹੜਾ ਸਿਸਟਮ ਚਲਾ ਰਹੇ ਹਾਂਗੇ ਇਹ ਇੱਕ ਜਿਹੜਾ ਵਿਭਾਗਾ ਮਤਲਬ ਜਿਹਦੇ ਵਿੱਚ ਅਸੀਂ ਬੰਦ ਕਰਕੇ ਮਤਲਬ ਬੈਠ ਨਹੀਂ ਸਕਦੇ ਜਿਵੇਂ ਬਾਕੀ ਵਿਭਾਗਾਂ ਦੇ ਬੰਦੇ ਮਤਲਬ ਛੁੱਪੀਆਂ ਵਗੈਰਾ ਜੇ ਚੱਲਦੀਆਂ ਨੇ ਉਹ ਘਰੇ ਬੈਠੇ ਨੇ ਪਰ ਸਾਨੂੰ 24 ਘੰਟੇ ਡਿਊਟੀ ਕਰਨੀ ਪੈਂਦੀ ਆ ਬਿਜਲੀ ਤੋਂ ਬਿਨਾਂ ਕਿਸੇ ਦਾ ਵੀ ਨਹੀਂ ਮਤਲਬ ਸਰਦਾ ਜਿਹੜਾ ਬਿਜਲੀ ਵਿਭਾਗ ਦਾ ਜਿਹੜਾ ਕੰਮ ਆ ਮਤਲਬ ਸਾਨੂੰ 2 ਪੂਰਾ ਜਾਣਨੀ ਵਾਲੀ ਨੁਕਸਾਨ ਨੂੰ ਮਤਲਬ ਦਿਲ ਦਿਮਾਗ ਦੇ ਉੱਤੇ ਲੈ ਕੇ ਚੱਲਣਾ ਪੈਂਦਾ ਹੋਰ। ਦਿੱਕਤ ਬਹੁਤ ਜ਼ਿਆਦਾ ਆ ਰਹੀ ਹੈ ਇਹਨਾਂ ਚੀਜ਼ਾਂ ਦੀ। ਸਾਡੇ ਕੋਲ ਬੈਠਣ ਨੂੰ ਖੜ੍ਹਨ ਨੂੰ ਬਿਲਕੁਲ ਜਗ੍ਹਾ ਨਹੀਂ ਹੈਗੀ ਇੱਥੇ। ਕੀ ਆ? ਮੇਰਾ ਨਾਮ ਲਤੀ ਸਿੰਘ ਜਈ ਹੈ ਜੀ। ਮੈਂ ਦਿਹਾਤੀ ਮੰਡਲ ਬਰਨਾਲਾ ਵਿਕੇ ਡਿਊਟੀ ਦੇ ਕਰਤਾ। ਜੀ ਤੁਸੀਂ ਕਿੱਥੇ ਪਹੁੰਚੇ ਹੋ? ਤੇ ਤੁਹਾਨੂੰ ਕੀ ਦਿੱਕਤ ਦਾ ਸਾਹਮਣਾ ਕਰਨਾ ਪਿਆ? ਹਾਂ ਜੀ ਮੇਰਾ ਨਾਮ ਕਮਲਜੀਤ ਸਿੰਘ ਸ਼ੀਤਲਾ ਜੀ। ਮੈਂ ਦਿਹਾਤੀ ਮੰਡਲ ਦੇ ਵਿੱਚੋਂ ਰਿਟਾਇਰ ਹੋਇਆ ਮੁਲਾਜ਼ਮ ਆ ਜੀ। ਮੈਂ ਜਦੋਂ ਅੱਜ ਆਪਣੀ ਮੈਡੀਕਲ ਬਿੱਲ ਲਈ ਗਿਆ ਤਾਂ ਬਹੁਤ ਜ਼ਿਆਦੇ ਪਰੇਸ਼ਾਨੀ ਦੇ ਵਿੱਚ ਪਾਣੀ ਦੇ ਵਿੱਚ ਨੰਗਣਾ ਪਿਆ ਜਿੱਥੇ ਕਿ ਬਹੁਤ ਖਤਰਨਾਕ ਸੀ ਕਿਸੇ ਦਾ ਵੀ ਉਸ ਜਗ੍ਹਾ ਤੇ ਜਾ ਕੇ ਡਿੱਗ ਕੇ ਕਿਸੇ ਦਾ ਸਿਰ ਪਾੜ ਸਕਦਾ ਕੋਲੇ ਟਰਾਂਸਫਰ ਪਏ ਆ ਕੋਈ ਤਿੱਖੀਆਂ ਲੋਹੇ ਦੀਆਂ ਚੀਜ਼ਾਂ ਪਈਆਂ ਨੇ ਇਸ ਕਰਕੇ ਮੈਂ ਪੰਜਾਬ ਸਰਕਾਰ ਨੂੰ ਤੋਂ ਮੰਗ ਕਰਦਾ ਕਿ ਇਹਨਾਂ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਔਰ ਜਿਹੜੇ ਖਰਤਕਾਰ ਨੇ ਉਹਨਾਂ ਨੂੰ ਬਹੁਤ ਮੁਲਕਦਾ ਰਹੀਆਂ ਕਿਉਂਕਿ ਉਹਨਾਂ ਵੀ ਇਹਦੇ ਪਾਣੀ ਨਿਕਲਦੀ ਗੁਜ਼ਰਨਾ ਪੈਂਦਾ ਇਸ ਲਈ ਸਮੂਹ ਨਗਰਬਰਨ ਬਰਨਾਲੇ ਬਣੀ ਹੋ ਮੈਂ ਸਿਆਲ ਸਰਕਾਰ ਨੂੰ ਬੇਨਤੀ ਕਰਦਾ ਤੇ ਇਸ ਦਾ ਹੱਲ ਕੀਤਾ ਜਾਵੇ ਤੇ ਅਨਸੇਫ ਜਿਹੜੀਆਂ ਬਿਲਡਿੰਗਾਂ ਨੇ ਉਹਨਾਂ ਦੇ ਚੋਂ ਮੁਲਾਜ਼ਮਾਂ ਨੂੰ ਸੁਰੱਖਿਤ ਰੱਖਿਆ ਜਾਵੇ ਧੰਨਵਾਦ ਜੀ ਜੀ ਨਾਮ ਹੈ ਜਖੜਾ ਸ੍ਰੀ ਗਾਜੀ ਮੇਰਾ ਨਾਮ ਗਗਨਦੀਪ ਹੈ ਮੈਂ ਬਿਜੀ ਬੋਟ ਦੇ ਵਿੱਚ ਵਿਹਾਤੀ ਡਿਵੀਜ਼ਨ ਬਰਨਾਲਾ ਦੇ ਵਿੱਚ ਆਪਣੀ ਡਿਊਟੀ ਨਿਭਾ ਰਿਹਾ ਹਾਂ ਅਸੀਂ ਕੀ ਕਹਿੰਦੇ ਹਾਂ ਕਿ ਦਿੱਕਤ ਆ ਰਹੀ ਹੈ ਸਰ ਮੈਂ ਦੱਸਣਾ ਚਾਹ ਰਿਹਾ ਹਾਂ ਕਿ ਜਿਸ ਤਰ੍ਹਾਂ ਬਾਰਿਸ਼ ਦਾ ਮੌਸਮ ਹੈ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ ਸਾਡੇ ਸਾਰੇ ਦਫ਼ਤਰ ਜਿਹੜੇ ਅਨਸੇਫ ਨੇ ਅਸੀਂ ਅਨਸੇਫ ਬਿਲਡਿੰਗ ਦੇ ਵਿੱਚ ਆਪਣਾ ਆਪਣੀ ਡਿਊਟੀ ਕਰ ਰਹੇ ਹਾਂ ਕੰਮ ਕਰ ਰਹੇ ਹਾਂ ਤੇ ਤੁਸੀਂ ਜੇ ਜਿਸ ਤਰ੍ਹਾਂ ਦਫ਼ਤਰਾਂ ਦਾ ਹਾਲ ਦੇਖੋਗੇ ਦਫ਼ਤਰਾਂ ਦੇ ਵਿੱਚ ਨਾ ਛੱਤਾਂ ਵੀ ਚੋਰੀਆਂ ਨੇ ਈਵਨ ਕਿ ਕਈ ਜਗ੍ਹਾ ਤੋਂ ਤਾਂ ਕਲਿਪੜ ਵੀ ਨਿਕਲ ਰਹੇ ਨੇ ਕੁਝ ਮੁਲਾਜ਼ਮਾਂ ਨੂੰ ਮਤਲਬ ਕਰੰਟ ਆਣ ਦਾ ਵੀ ਡਰ ਰਹਿ ਰਿਹਾ ਹੈ ਕੰਪਿਊਟਰ ਵੀ ਖਰਾਬ ਹੋ ਰਹੇ ਨੇ ਸਾਡੇ ਤੇ ਇੰਨੀ ਜ਼ਿਆਦਾ ਸਮੱਸਿਆ ਇਸ ਤਰ੍ਹਾਂ ਡੀਸੀ ਸਾਹਿਬ ਨੇ ਹੁਕਮ ਦਿੱਤੇ ਨੇ ਕਿ ਅਨਸੇਫ ਬਿਲਡਿੰਗ ਦੇ ਵਿੱਚ ਕੰਮ ਨਾ ਕੀਤਾ ਜਾਵੇ ਫੇਰ ਵੀ ਉਸ ਦਰਾਂ ਅਸੀਂ ਨਾ ਬਿਲਡਿੰਗਾਂ ਦੇ ਵਿੱਚ ਕੰਮ ਕਰ ਰਹੇ ਆ ਕਿ ਜਿਸ ਤਰ੍ਹਾਂ ਬਿਜਲੀ ਵਿਭਾਗ ਇੱਕ ਇਸ ਸਮੇਂ ਤਾਂ ਬਹੁਤ ਸਰਗਰਮ ਹੈ ਜਿਹਨੂੰ ਸਾਰੇ ਲੋਕਾਂ ਨੂੰ ਬਿਜਲੀ ਵਿਭਾਗ ਦੇ ਇਸ ਟਾਈਮ ਜ਼ਿਆਦਾ ਜ਼ਰੂਰਤ ਹੈ ਤੇ ਉਹੀ ਵਿਭਾਗ ਅਨਸੁਰੱਖਿਤ ਬਿਲਡਿੰਗ ਦੇ ਵਿੱਚ ਆਪਣਾ ਕੰਮ ਕਰ ਰਿਹਾ ਤੇ ਮੈਂ ਹੀ ਸਰਕਾਰ ਤੋਂ ਬੇਨਤੀ ਕਰਦਾ ਕਿ ਸਾਨੂੰ ਇੱਕ ਬਿਲਡਿੰਗ ਹੋਰ ਪ੍ਰੋਵਾਈਡ ਕਰਵਾਈ ਜਾਵੇ ਤਾਂ ਕਿ ਅਸੀਂ ਆਪਣੀ ਡਿਊਟੀ ਐਕਸਪੀਟੈਂਟ